ਆਏ ਦਿਨ ਲੁਧਿਆਣਾ ਦੇ ਵਿੱਚ ਕਿਸੇ ਨਾ ਕਿਸੇ parking ਦੇ ਠੇਕੇਦਾਰ ਵੱਲੋਂ parking ਦੇ ਰੇਟਾਂ ਨੂੰ ਲੈ ਕੇ ਰੌਲਾ ਪਿਆ ਹੀ ਰਹਿੰਦਾ। ਤਾਜ਼ਾ ਮਾਮਲਾ ਲੁਧਿਆਣਾ ਦੇ ਫਿਰੋਜ਼ ਗਾਂਧੀ ਮਾਰਕੀਟ ਦਾ ਆਇਆ ਹੈ, ਜਿੱਥੇ parking ਦੇ ਠੇਕੇਦਾਰ ਵੱਲੋਂ parking ਫੀਸ ਵਧਾਉਣ ਤੋਂ ਬਾਅਦ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤਾਂ ਲੋਕਾਂ ਦਾ ਕਹਿਣਾ ਸੀ ਕਿ ਠੇਕੇਦਾਰ ਆਪਣੀ ਮਨਮਰਜ਼ੀ ਦੇ ਰੇਟ ਨਾਲ ਵਧਾਈ ਜਾ ਰਿਹਾ ਅਤੇ ਇਸ ਦੇ ਨਾਲ ਸਾਡੀ ਜੇਬ ਤੇ ਵੱਡਾ ਭਾਰੀ ਅਸਰ ਪੈ ਰਿਹਾ ਅਤੇ ਉਹ ਇਸ ਠੇਕੇਦਾਰ ਦੀ ਇਹ ਮਨਮਾਨੀ ਕਤਈ ਨਹੀਂ ਚੱਲਣ ਦੇਣਗੇ। ਜਦੋਂ ਇਸ ਬਾਰੇ parking ਦੇ ਠੇਕੇਦਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਮੈਂ ਨਿਯਮਾਂ ਅਤੇ ਸ਼ਰਤਾਂ ਅਨੁਸਾਰ ਹੀ ਰੇਟ ਵਧਾਏ ਨੇ, ਜਿਸ ਤੋਂ ਬਾਅਦ ਅੱਗੇ ਕੀ ਹੋਇਆ ਤੁਸੀਂ ਵੀ ਧਿਆਨ ਨਾਲ ਸੁਣ ਲਵੋ।
ਸਤਿਕਾਰਯੋਗ ਵੀਰਾਂ ਭੈਣਾਂ ਨੂੰ ਮੇਰੇ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਪਹੁੰਚੇ ਹੋ। ਇੱਥੇ ਸੱਦਾ ਦੇਣ ਦਾ ਮਕਸਦ ਸਾਡਾ ਇਹ ਸੀਗਾ ਕਿ ਅੱਜ ਤੋਂ ਅਗਰ ਕੱਲ ਤੱਕ ਦੀ ਅਸੀਂ ਗੱਲ ਕਰੀਏ, ਕੱਲ ਤੋਂ ਲੈ ਕੇ ਪਿਛਲਾ ਜਿਹੜਾ ਮਹੀਨਾ ਸੀਗਾ, ਉਦੋਂ ਇੱਥੇ ਜਿਹੜੀ parking ਹੈ ਉਹ ਮੇਰੇ ਖਿਆਲ ਨਾਲ ਸਰਕਾਰ ਦੇ ਕੋਲ ਸੀ ਡਾਇਰੈਕਟ, ਤੇ ਉਹਦੀ ਜਿਹੜੀ ਪਰਚੀ ਹੈ ਉਹ ਸਿਰਫ 10 ਰੁਪਏ ਮੋਟਰਸਾਈਕਲ ਸਵੇਰ ਤੋਂ ਸ਼ਾਮ ਤੱਕ, ਰਾਤ ਤੱਕ ਜਿੰਨੀ ਮਰਜ਼ੀ ਦੇਰ ਅਸੀਂ ਖੜੀ ਕਰੀਏ 10 ਰੁਪਏ ਸੀ। ਜਿਹੜੀ ਕਾਰ ਦੀ ਜਿਹੜੀ parking ਹੈ ਉਹ 20 ਰੁਪਏ ਸੀ ਓਨਲੀ, ਚਾਹੇ ਸਵੇਰ ਤੋਂ ਸ਼ਾਮ ਤੱਕ ਜਿੰਨੀ ਮਰਜ਼ੀ ਦੇਰ ਅਸੀਂ ਖੜੀ ਕਰੀਏ। ਪਰ ਅੱਜ ਜਦੋਂ ਆਏ ਆ, ਲੋਕਾਂ ਨੂੰ ਹੁਣ ਪਤਾ ਲੱਗ ਰਿਹਾ ਵੀ ਸਾਡੇ ਤੋਂ 30 30 ਰੁਪਏ, 40 40 ਰੁਪਏ, 35 35, 25 25 ਰੁਪਏ ਪਰਚੀ ਮੋਟਰਸਾਈਕਲ ਦੀ ਤੇ ਗੱਡੀ ਦੀ 60 ਰੁਪਏ, 50 ਰੁਪਏ, 70, 80, ਜਿੰਨੇ ਘੰਟੇ ਦੇ ਹਿਸਾਬ ਨਾਲ ਹੋਰ ਹੈ ਜਿਹੜੀ ਵਧਾ ਕੇ ਉਹ ਲਈ ਜਾ ਰਹੀ ਹੈ। ਤੇ ਜਿਹੜੀ ਅਸੀਂ ਪਾਸ ਦੀ ਗੱਲ ਜਦੋਂ ਇਹਨਾਂ ਨਾਲ ਕੀਤੀ ਕਿ ਵੀ ਪਾਸ ਦਾ ਜਿਹੜਾ ਕੀ ਮਸਲਾ ਹੈਗਾ, ਤੇ ਉਹ ਪਾਸ ਜਿਹੜਾ ਹੈਗਾ ਉਹ 700 ਰੁਪਏ ਮੋਟਰਸਾਈਕਲ ਵਾਸਤੇ ਪਾਸ ਰੱਖਿਆ ਗਿਆ ਤੇ 1400 ਰੁਪਏ ਗੱਡੀ ਵਾਸਤੇ ਪਾਸ ਰੱਖਿਆ ਗਿਆ, ਜਿਹੜਾ ਕਿ ਬਿਲਕੁਲ ਹੀ ਨਜਾਇਜ਼ ਹੈ। ਇੱਥੇ ਜੌਬ 6000 ਵਾਲਾ ਵੀ ਕਰਦਾ, 8000 ਵਾਲਾ, 10, 12, 15 ਅਲੱਗ-ਅਲੱਗ ਵਰਗ ਦੇ ਲੋਕ ਜਿਹੜੇ ਆ, ਮੀਡੀਅਮ ਵਰਗ ਹੈ, ਲੋ ਵਰਗ ਹੈ, ਹਾਈ ਵਰਗ ਹੈ, ਸਾਰੇ ਕਰਦੇ ਆ। ਜਿਹੜੇ ਤਾਂ ਭਰ ਸਕਦੇ ਉਹ ਅਲੱਗ ਗੱਲ ਹੈ, ਪਰ ਜਿਹੜੇ ਨਹੀਂ ਭਰ ਸਕਦੇ ਉਹ ਕਿੱਥੇ ਜਾਣ? ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਆ ਪਿਛਲੀ ਮਹੀਨੇ ਸਰਕਾਰ ਕੋਲ ਸੀ, ਉਸ ਤੋਂ ਪਹਿਲਾਂ ਵੀ ਠੇਕਾ ਸੀ, ਪਰ ਪਿਛਲਾ ਠੇਕੇਦਾਰ ਕੌਣ ਸੀ ਸਾਨੂੰ ਨਹੀਂ ਪਤਾ, ਪਰ ਉਦੋਂ ਪਾਸ 200 ਰੁਪਏ, 250 ਰੁਪਏ ਮੋਟਰਸਾਈਕਲ ਦਾ ਸੀ ਤੇ ਗੱਡੀ ਦਾ 400 ਰੁਪਏ, 500 ਰੁਪਏ ਸੀ। ਉਹ ਫਿਰ ਵੀ ਉੱਥੇ ਤੱਕ ਜਾਇਜ਼ ਸੀ। ਪਰ ਹੁਣ ਜਿਹੜਾ ਪਾਸ 700 ਰੁਪਏ ਮੋਟਰਸਾਈਕਲ ਤੇ 1400 ਰੁਪਏ ਗੱਡੀ ਦਾ ਪਾਸ ਕਰ ਦਿੱਤਾ ਗਿਆ, ਜਿਹੜਾ ਕਿ ਬਿਲਕੁਲ ਨਜਾਇਜ਼ ਹੈ। ਅਸੀਂ ਬੇਨਤੀ ਕਰਨ ਲਈ ਇੱਥੇ ਇੱਕ ਇੰਟੀਮੇਸ਼ਨ ਦੇਣ ਲਈ ਸਰਕਾਰ ਨੂੰ ਇਕੱਠੇ ਹੋਏ ਆ ਕਿ ਇਸ ਦਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ। ਸਾਰੇ EMPLOYEES ਬਹੁਤ ਦੁਖੀ ਹੈ ਇਸ ਚੀਜ਼ ਤੋਂ। ਸਵੇਰ ਦਾ ਇੱਥੇ ਕਦੇ ਕਿਸੇ ਕੁੜੀ ਨਾਲ ਬਹਿਸ ਹੋ ਰਹੀ, ਕਿਸੇ ਕਿਸੇ ਮੁੰਡੇ ਨਾਲ ਬਹਿਸ ਹੋ ਰਹੀ ਹੈ parking ਵਾਲਿਆਂ ਦੀ। ਇਹ ਸਵੇਰ ਤੋਂ ਇਹੀ ਕੁਝ ਚੱਲ ਰਿਹਾ ਇੱਥੇ।
ਤੁਹਾਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤਾ ਸੀ ਇਹਨਾਂ ਨੇ ਕਿ ਅਸੀਂ ਰੇਟ ਵਧਾ ਰਹੇ ਹਾਂ ਪਿੱਛੋਂ?
ਦੇਖੋ, ਇੰਟੀਮੇਸ਼ਨ ਕੋਈ ਨਹੀਂ ਸੀ। ਕੱਲ ਤੱਕ ਸਾਰਿਆਂ ਨੇ 10 ਰੁਪਏ, 20 ਰੁਪਏ ਪਰਚੀ ਦਿੱਤੀ ਹੈ, ਜਦੋਂ ਕਲੋਜ਼ਿੰਗ ਕਰਕੇ ਬੈਂਕਾਂ ਦੀ ਲੋਕ ਘਰੇ ਗਏ ਆ ਸਾਰੇ 31 ਤਰੀਕ ਨੂੰ। ਅੱਜ ਸਵੇਰੇ ਲੋਕ ਆ ਰਹੇ ਆ, ਪਰਚੀ ਜਦੋਂ ਲੈਣ ਲੱਗਦੇ ਆ ਉਦੋਂ ਰੇਟ ਪੜ੍ਹਦੇ ਆ, ਤਾਂ ਜਿਹੜੇ ਪਰਚੀ ਮੰਨ ਲਓ ਲੈ ਕੇ ਜੇਬ 'ਚ ਪਾ ਕੇ ਉਹਨੂੰ ਇਹ ਲੱਗ ਰਿਹਾ ਵੀ ਮੈਂ ਸ਼ਾਮ ਨੂੰ ਆ ਕੇ 10 ਰੁਪਏ ਹੀ ਦੇਣਾ, ਪਰ ਜਦੋਂ ਆ ਕੇ ਪੈਸੇ ਦੇਣ ਲੱਗਦਾ ਤਾਂ 25 25 ਰੁਪਏ ਮੰਗ ਰਿਹਾ, ਗੱਡੀ ਦੇ ਪੈਸੇ ਵੱਧ ਮੰਗ ਰਿਹਾ। ਉਹ ਇੱਥੇ ਬਹਿਸ ਹੋ ਰਹੀ ਹੈ ਸਾਰਿਆਂ ਦੀ। ਸੋ ਸਾਡਾ ਮਕਸਦ ਸਾਰਿਆਂ ਦਾ ਇਕੱਠੇ ਹੋਣ ਦਾ, ਤੁਹਾਨੂੰ ਬੁਲਾਉਣ ਦਾ ਇਹ ਸੀਗਾ ਵੀ ਅਸੀਂ ਇੱਕ ਇੰਟੀਮੇਸ਼ਨ ਦਈਏ ਸਾਡੇ ਇੱਥੇ ਦੇ ਸਤਿਕਾਰਯੋਗ ਐਮਐਲਏ ਸਾਹਿਬਾਨ ਨੂੰ, ਐਮਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਕਾਰਪੋਰੇਸ਼ਨ ਦੇ ਜਿਹੜੇ ਕਮਿਸ਼ਨਰ ਨੇ ਉਹਨਾਂ ਨੂੰ, ਤੇ ਸਾਨੂੰ ਜਿਹੜਾ ਪਤਾ ਲੱਗ ਸਕੇ ਵੀ ਐਡੇ ਰੇਟ ਕਿਉਂ ਰੱਖੇ ਗਏ ਆ, ਕਿੱਡੇ ਦਾ ਠੇਕਾ ਪਾਸ ਹੋਇਆ, ਕਿਉਂ ਇੰਨੇ ਰੇਟ ਰੱਖੇ ਗਏ ਆ, ਜਿਹੜੇ ਲੋਕਾਂ ਦੀ ਜੇਬ 'ਚ ਐਡੀ ਕੈਂਚੀ ਵੱਜਣ ਜਾ ਰਹੀ ਹੈ।
ਸਰ, ਕੇਵਲ ਇਹ ਇੱਥੋਂ ਦੇ ਹਾਲਾਤ ਨਹੀਂ ਹੈਗੇ, ਹਰ ਪਾਸੇ ਇਹੀ ਹਾਲਾਤ ਦੇਖੇ ਜਾ ਰਹੇ ਨੇ parking ਨੂੰ ਲੈ ਕੇ। ਕਿ ਲਗਾਤਾਰ ਜੋ ਇਹ ਹਾਲਾਤ ਦੇਖੇ ਜਾਂਦੇ ਨੇ, ਇਸ ਨੂੰ ਲੈ ਕੇ ਕੋਈ ਆਵਾਜ਼ ਨਹੀਂ ਚੱਕ ਰਹੀ, ਚਾਹੇ ਉਹ ਕੋਈ ਵੀ ਹੋਵੇ। ਇਸ ਨੂੰ ਲੈ ਕੇ ਵੀ ਹੁਣ ਅੱਗੇ ਕੀ ਆਵਾਜ਼ ਚੱਕੀ ਜਾਏਗੀ?
ਦੇਖੋ ਜੀ, ਆਵਾਜ਼ ਚੱਕਣ ਨੂੰ ਤਾਂ ਹੁਣ ਜਿਹੜਾ ਵਿਚਾਰਾ ਕੰਮ ਕਰਨ ਆਇਆ, ਜੌਬ ਤੇ ਜਾਣਾ, ਉਹਨੇ ਐਕਟਿਵਾ ਖੜੀ ਕੀਤੀ, ਲੇਟ ਹੋ ਰਿਹਾ, ਉੱਪਰ ਚੜ ਗਿਆ। ਸ਼ਾਮ ਨੂੰ ਆਇਆ, ਇਹ ਬਹਿਸ ਕਰਦੇ, ਅਗਲਾ ਬਹਿਸ ਦਾ ਨਹੀਂ, ਕੋਈ ਗਰਲ ਹੈ ਉਹ ਬਹਿਸ ਨਹੀਂ ਕਰ ਸਕਦੀ, ਕੁੜੀ ਹੈ ਉਹ ਬਹਿਸ ਦੀ ਨਹੀਂ, ਆਪਦੀ ਪੈਸੇ ਦਿੰਦੀ ਤੇ ਘਰੇ ਚੱਲ ਜਾਂਦੀ ਹੈ, ਜਾਂ ਉਹ ਲੜਦੀ ਹੈ। ਜਿਹੜੇ ਦੋ ਚਾਰ ਹੈਗੇ ਲੜ ਸਕਦੇ ਆ, ਜਿਗਰੇ ਵਾਲੇ ਉਹ ਲੜਦੇ ਆ, ਪਰ ਗੱਲ ਤਾਂ ਇਹ ਆ ਲੋਕ ਕਿੱਦਾਂ ਬਹਿਸਣ। ਗੁੰਡਾਗਰਦੀ, parking ਮਾਫੀਆ ਸਾਰਾ ਕੁਝ ਇਕੱਠਾ ਹੀ ਚੱਲਦਾ, ਪਰ ਹਜੇ ਤੱਕ ਇੱਥੇ ਕੋਈ ਲੜਾਈ ਨਹੀਂ ਹੋਈ, ਅੱਜ ਕੋਈ ਇਦਾਂ ਦੀ ਗੁੰਡਾਗਰਦੀ ਨਹੀਂ ਹੋਈ। ਅੱਜ ਪਹਿਲਾ ਦਿਨ ਸੀ, ਸੋ ਪਹਿਲੇ ਦਿਨ ਹੀ ਅਸੀਂ ਇਹ ਚੀਜ਼ ਇਸੇ ਕਰਕੇ ਤੁਹਾਨੂੰ ਬੁਲਾ ਲਿਆ ਕਿ ਸ਼ਾਇਦ ਇਸ ਚੀਜ਼ ਨੂੰ ਅਸੀਂ ਨਕੇਲ ਪਾਉਣ ਦੀ ਕੋਸ਼ਿਸ਼ ਕਰ ਸਕੀਏ, ਚਾਹੇ ਠੇਕੇਦਾਰ ਨਾਲ ਗੱਲ ਕਰੀਏ, ਚਾਹੇ ਐਮਐਲਏ ਸਾਹਿਬ ਨਾਲ ਗੱਲ ਕਰੀਏ, ਚਾਹੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨਾਲ ਗੱਲ ਕਰੀਏ, ਸਾਡਾ ਹੱਲ ਹੋਵੇ ਬਸ। ਸਾਡੇ ਕੋਲ ਕੋਈ ਵੀ ਆਵੇ, ਕੋਈ ਵੀ ਇੰਟੀਮੇਸ਼ਨ ਮਿਲੇ, ਚਾਹੇ ਅਸੀਂ ਉਹਨਾਂ ਕੋਲ ਚੱਲ ਕੇ ਜਾਈਏ, ਮੇਨ ਮਕਸਦ ਇਹ ਹੈ ਸਾਡਾ ਹੱਲ ਹੋਣਾ ਚਾਹੀਦਾ। ਮੇਨ ਮਕਸਦ ਸੋਲੂਸ਼ਨ ਹੈ, ਕੋਈ ਲੜਾਈ ਝਗੜਾ, ਕੋਈ ਕਿਸੇ ਦੇ ਖਿਲਾਫ ਬੋਲਣਾ, ਕੋਈ ਇੱਦਾਂ ਕਰਨ ਦਾ ਮਕਸਦ ਨਹੀਂ। ਮਕਸਦ ਇਹ ਹੈ ਸਾਡਾ ਹੱਲ ਕੌਣ ਕਰੂਗਾ। ਤੁਹਾਨੂੰ ਇਕੱਠੇ ਕਰਨ ਦਾ ਮਕਸਦ ਇਹ ਹੈ ਸਾਡੀ ਆਵਾਜ਼ ਤੁਸੀਂ ਆ ਜਿਹੜੀ ਉਹਨਾਂ ਤੱਕ ਪਹੁੰਚਾਣੀ ਹੈ, ਉਹਨਾਂ ਤੱਕ ਆਵਾਜ਼ ਪਹੁੰਚੂਗੀ ਤੇ ਸਾਡੇ ਤੱਕ ਅਪਰੋਚ ਕਰਨਗੇ ਤੇ ਸਾਡਾ ਹੱਲ ਹੋਣ ਦੀ ਕੋਸ਼ਿਸ਼ ਅੱਗੇ ਵੱਧ ਸਕਦੀ ਹੈ।
ਕਾਰਪੋਰੇਸ਼ਨ ਨੇ ਪਰ ਹਾਲੇ ਰੇਟ ਕੋਈ ਵੀ ਨਹੀਂ ਵਧਾਇਆ ਸੀ, ਪਰ ਇਹਨਾਂ ਨੇ ਕਿੱਦਾਂ ਵਧਾਤਾ ਫਿਰ?
ਕਿੱਦਾਂ ਜੀ?
ਕਾਰਪੋਰੇਸ਼ਨ ਵੱਲੋਂ ਤਾਂ ਕੋਈ ਇਨਵੀਟੇਸ਼ਨ ਨਹੀਂ ਸੀ।
ਕਿੰਨੇ ਰੇਟ ਹੋ ਗਿਆ, ਡਿਫਰੈਂਸ ਕਿੰਨਾ ਹੋ ਗਿਆ ਉਹਦੇ ਬਾਰੇ ਦੱਸੋ।
ਡਿਫਰੈਂਸ ਕਿੰਨਾ ਦੇਖੋ?
ਡਿਫਰੈਂਸ ਜਿਹੜਾ ਤਾਂ ਜੀ ਮੋਟਰਸਾਈਕਲ ਦੇ ਪਾਸ ਦਾ ਡਿਫਰੈਂਟ ਹੈ ਉਹ 500 ਰੁਪਏ ਆ। ਪਹਿਲਾਂ 200 ਪਾਸ ਸੀਗਾ, ਹੁਣ 700 ਰੁਪਏ ਆ। ਜਿਹੜਾ ਗੱਡੀ ਦਾ ਪਾਸ ਉਹ 500 ਸੀ, ਅੱਜ 1400 ਰੁਪਏ ਆ। 900 ਰੁਪਏ ਗੱਡੀ ਦੇ ਪਾਸ ਦਾ ਡਿਫਰੈਂਸ ਹੈ। 700 ਰੁਪਈਆ ਜੇ ਅਸੀਂ ਮਹੀਨੇ ਦਾ ਇੱਥੇ ਹੀ ਦੇਣਾ ਤਾਂ ਬੰਦਾ ਕੋਈ ਸੈਕਿੰਡ ਹੈਂਡ ਐਕਟਿਵਾ ਜਾਂ ਉਹ ਆਪਣਾ ਸਾਈਕਲ ਜਾਂ ਉਹ ਸਕੂਟਰ ਨਾ ਲੈ ਲਵੇ ਇੱਥੇ ਆਉਣ ਵਾਸਤੇ, 7-700 ਰੁਪਇਆ ਮਹੀਨੇ ਦਾ ਦੇਣਾ ਪੈਂਦਾ।
ਪਰਚੀ ਤੇ ਲਿਖਿਆ ਗਿਆ ਜਿਹੜੀ ਨਵੀਆਂ ਪਰਚੀਆਂ ਅੱਜ ਕੱਲ੍ਹ
ਉਹ ਤੁਹਾਡੇ ਸਾਹਮਣੇ ਬੋਰਡ ਲੱਗਿਆ ਜੀ।
ਉਹ ਦੇਖੋ ਬੋਰਡ ਲੱਗਾ, ਤੁਸੀਂ ਚੈੱਕ ਕਰ ਸਕਦੇ ਹੋ, ਬੋਰਡ ਉਹਨਾਂ ਨੇ ਲਗਾਤਾ।
ਆਹ ਲਓ ਪਰਚੀ, ਆਹ ਲਓ ਜੀ ਪਰਚੀ।
ਦੇਖੋ ਇੱਕ ਤੁਸੀਂ ਆਹ ਪਰਚੀ ਦੇ ਪਹਿਲਾਂ ਜ਼ੂਮ ਕਰੋ, ਮੈਂ ਬਾਅਦ 'ਚ ਦੱਸਦਾ ਇਹਦੇ ਚ ਕਮੀ ਕੀ ਹੈ। ਹੁਣ ਦੇਖੋ ਕਮੀ ਇਹਦੇ ਵਿੱਚ ਇੱਕ ਹੋਰ ਹੈ, ਜਿਹੜਾ ਲਿਖਿਆ ਗਿਆ ਵਾ no parking and claim without insured vehicle. ਜਿਹਦੀ ਵਹੀਕਲ ਦੀ ਇੰਸ਼ੋਰੈਂਸ ਨਹੀਂ ਹੈਗੀ ਉਹਦਾ ਕੋਈ ਕਲੇਮ ਅਸੀਂ ਨਹੀਂ ਦੇਵਾਂਗੇ, ਯਾਨੀ ਕਿ ਤੁਹਾਡੀ ਚੋਰੀ ਦੀ ਕੋਈ ਗਾਰੰਟੀ ਨਹੀਂ ਜੇ ਇੰਸ਼ੋਰੈਂਸ ਵਹੀਕਲ ਹੈ ਤਾਂ। ਫਿਰ ਇੰਸ਼ੋਰੈਂਸ ਵਹੀਕਲ ਤਾਂ ਭਾਵੇਂ ਬਾਹਰੋਂ ਚੋਰੀ ਹੋ ਜਾਵੇ ਉਹਨੂੰ ਤਾਂ ਕਲੇਮ ਮਿਲ ਹੀ ਜਾਣਾ, ਫਿਰ ਤੁਹਾਡੀ ਕੀ ਗਾਰੰਟੀ ਹੈ? ਤੁਸੀਂ ਇੱਥੇ ਲਿਖ ਰਹੇ ਹੋ ਵੀ ਜਿਹੜਾ ਇੰਸ਼ੋਰ ਵਹੀਕਲ ਨਹੀਂ ਹੈਗਾ ਉਹਦਾ ਕਲੇਮ ਅਸੀਂ ਨਹੀਂ ਦੇਵਾਂਗੇ, ਫਿਰ ਤਾਂ ਇੰਸ਼ੋਰੈਂਸ ਵਾਲਾ ਬਾਈਕ ਭਾਵੇਂ ਬਾਹਰੋਂ ਚੋਰੀ ਹੋ ਜਾਵੇ ਕੰਪਨੀ ਕਲੇਮ ਦੇ ਦੂਗੀ, ਫਿਰ ਤੁਹਾਡੀ ਕਾਹਦੀ ਜ਼ਿੰਮੇਵਾਰੀ ਹੈ?
ਕੀ ਕੋਈ ਟਾਈਮ
ਨਾ ਨਾ ਵੀਰਾ ਜੀ, ਇੱਥੇ ਕਿਸੇ ਠੇਕੇ ਦਾ ਨਾਮ ਤੇ ਨੰਬਰ ਹੈ, ਨਾ ਇੱਥੇ ਕਿਸੇ ਅਫਸਰ ਦਾ ਨਾਮ ਤੇ ਨੰਬਰ ਹੈ।
ਹਾਂ, ਉਹ ਵੀ ਨਹੀਂ ਹੈਗਾ, ਉੱਥੇ ਵੀ ਕੰਪਲੇਂਟ ਦਾ ਕੋਈ ਨੰਬਰ ਨਹੀਂ।
ਜੇ ਕਿਸੇ ਨੂੰ parking ਕਰਦੇ ਹੋਏ ਜਾਂ ਪੈਸਾ ਧੱਕੇ ਨਾਲ ਵਸੂਲਦੇ ਹੋਏ ਕੋਈ ਕੰਪਲੇਂਟ ਕਰਨੀ ਹੋਵੇ, ਉਹਨੂੰ ਇਹ ਨਹੀਂ ਪਤਾ ਕਿੱਥੇ ਕਰੇਗਾ।
ਇੱਕ ਕਮੀ ਦੇਖੋ,
ਜਿਹੜਾ ਬੰਦਾ ਸਵੇਰੇ ਜੋਬ ਕਰਨ ਆਉਂਦਾ, ਸਵੇਰੇ 8 ਵਜੇ ਤੋਂ ਸ਼ਾਮੀ 6 ਵਜੇ ਜਾਂਦਾ, ਉਹਦੇ ਲਈ ਤਾਂ 40 ਰੁਪਏ ਹੋ ਗਿਆ। ਉਹ ਲਿਖਿਆ 6 ਘੰਟੇ ਦੇ 20 ਰੁਪਏ ਲਵਾਂਗੇ।
ਇਹਦੇ 'ਚ ਇੱਕ ਕਮੀ
ਜਿਹੜਾ 8 ਵਜੇ ਆਉਂਦਾ, ਸਵੇਰੇ 12 ਵਜੇ ਦਾ ਟਾਈਮ ਖਤਮ ਹੈ, 6 ਵਜੇ ਤੱਕ 40 ਰੁਪਏ ਹੋ ਗਿਆ। ਜੇ ਉਹ 40 ਰੁਪਏ ਲੈਂਦਾ, ਮਹੀਨੇ ਦਾ 1200 ਹੋ ਗਿਆ। ਤੇ ਉਹਨਾਂ ਨੇ 500 ਰੁਪਇਆ ਪਾਸ ਮਗਰ ਵਧਾਤਾ। 250, 200, 250 ਦਾ ਪਾਸ ਸੀ, ਉਹ 700 ਦਾ ਕਰਤਾ, ਤਿੰਨ ਗੁਣਾ। ਅਸੀਂ ਨਾ ਤੁਹਾਡੇ ਰਾਹੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਅਸੀਂ ਤੁਹਾਨੂੰ ਸਰਕਾਰ ਤੇ ਲੋਕਾਂ ਨੇ ਭਰੋਸਾ ਕੀਤਾ, ਉਹਨਾਂ ਦਾ ਭਰੋਸਾ ਨਾ ਤੋੜੋ।
ਤੇ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੇ ਇੱਕ ਦਿਨ ਦੇ ਵਿੱਚ ਵਧੇ ਹੋਏ ਰੇਟ ਹੈ, ਉਹਨਾਂ ਨੂੰ ਘਟਾਓ, ਨਹੀਂ ਤਾਂ ਅਸੀਂ ਨਾ ਕਿਸੇ ਨਾ ਕਿਸੇ ਤਰੀਕੇ ਪਹਿਲੇ ਕਾਰਪੋਰੇਸ਼ਨ ਜਾਵਾਂਗੇ, ਐਮਐਲਏ ਸਾਹਿਬ ਕੋਲ ਜਾਵਾਂਗੇ, ਹਰ ਹਥਕੰਡਾ ਅਪਣਾਵਾਂਗੇ, ਹਰ ਕੋਸ਼ਿਸ਼ ਕਰਾਂਗੇ ਤਾਂ ਕਿ ਲੋਕਾਂ ਦੀ ਜੇਬ 'ਚ ਕੈਂਚੀ ਨਾ ਵੱਜੇ।
ਕੱਲੇ ਰੇਟ ਵਧੇ ਜਾਂ ਕਿਤੇ ਹੋਰ ਵੀ ਤੁਹਾਨੂੰ?
ਇੱਕ ਕਮੀ ਇਹਦੇ 'ਚ ਮੈਂ ਦੇਖੋ ਜੀ, ਸਾਨੂੰ ਕਿਤੇ ਹੋਰ ਦਾ ਨਹੀਂ ਪਤਾ, ਅਸੀਂ ਇੱਥੇ ਆਨੇ ਆ, ਰੋਜ਼ ਆਨੇ, ਜਿੰਨੇ ਵੀ ਖੜੇ ਆ ਸਾਰੇ ਰੈਗੂਲਰ ਆਉਣ ਵਾਲੇ ਆ, ਜਿਹੜੇ ਨਹੀਂ ਵੀ ਆਇਆ ਪਿੱਛੇ ਤੁਸੀਂ ਹਜੂਮ ਦੇਖ ਸਕਦੇ ਹੋ, ਇਹ ਵੀ ਰੈਗੂਲਰ ਆਉਣ ਵਾਲੀ ਆ ਨਾ ਸਾਰੇ, ਪਰ ਸਾਨੂੰ ਕਿਤੇ ਹੋਰ ਦਾ ਨਹੀਂ ਪਤਾ। ਇਹਦੇ 'ਚ ਇੱਕ ਹੋਰ ਕਮੀ, ਇਹਦੇ 'ਚ ਹੋਰ ਕਮੀ ਤੁਹਾਨੂੰ ਦੱਸ ਦਿੰਨਾ, ਜਿਹੜਾ ਇੱਥੇ ਲਿਖਿਆ ਨੋ ਰਿਸਪੌਂਸਿਬਿਲਟੀ ਫॉर ਪਾਰਟਸ, ਇਹਦਾ ਮਤਲਬ ਜੇ ਕੋਈ ਗੱਡੀ ਖੜੀ ਜਾਂ ਮੋਟਰਸਾਈਕਲ ਖੜਾ, ਉਹਦੇ ਕਿਸੇ ਪਾਰਟਸ ਨੂੰ ਕੋਈ ਨੁਕਸਾਨ ਹੁੰਦਾ, ਉਹਦੀ ਵੀ ਕੋਈ ਰਿਸਪੌਂਸਿਬਿਲਟੀ ਨਹੀਂ। ਫਿਰ parking ਕਾਹਦੀ ਹੈ? 700 ਰੁਪਿਆ ਤੇ 1400 ਰੁਪਿਆ ਲੈ ਕਾਹਦਾ ਰਹੇ ਹੋ?
ਦੂਜੇ ਦਿਨ ਇੰਡੀਕੇਟਰ ਟੁੱਟੇ ਹੁੰਦੇ ਆ, ਟਾਪਾ ਟੁੱਟਿਆ ਹੁੰਦਾ।
ਟਾਪਾ ਟੁੱਟਿਆ, ਇੰਡੀਕੇਟਰ ਟੁੱਟਿਆ, ਉਹ ਰਿਸਪੌਂਸਿਬਿਲਟੀ ਕਿਉਂ ਨਹੀਂ ਲਈ ਜਾ ਰਹੀ ਫਿਰ?
ਸਰ, ਦੇਖਿਆ ਵੀ ਗਿਆ ਕਿ ਇਦਾਂ ਦਾ ਹੋਇਆ ਹੈ, ਟੁੱਟਿਆ ਹੋਇਆ ਕੋਈ ਸਮਾਨ?
ਮੇਰੇ ਆਪ ਦੇ ਮੋਟਰਸਾਈਕਲ ਦੇ ਬਹੁਤ ਇੰਡੀਕੇਟਰ ਟੁੱਟੇ, ਬਹੁਤ ਵਾਰ
ਬਹੁਤ ਵਾਰੀ ਹੋਇਆ।
ਟੁੱਟ ਗਏ ਆ।
ਮਤਲਬ ਨਾਜਾਇਜ਼ ਧੱਕੇਸ਼ਾਹੀ।
ਸਾਰਿਆਂ ਦੇ ਟੁੱਟਦੇ ਆ।
ਤੁਸੀਂ ਅਗਰ parking ਦੇ ਵਿੱਚ ਨਿਗਾਹ ਮਾਰੋਗੇ ਨਾ, ਜਿੱਥੇ 200 ਮੋਟਰਸਾਈਕਲ ਲਗਾਉਣ ਦੀ ਜਗ੍ਹਾ ਉਹਦੇ 7-700 ਲੱਗਾ ਮੋਟਰਸਾਈਕਲ।
ਮੇਰਾ ਮੋਟਰਸਾਈਕਲ ਹੁਣ ਦੇਖ ਲਓ ਜਾ ਕੇ, ਹੁਣ ਵੀ ਟੁੱਟੇ ਹੀ ਆ।
ਉਹ ਕਹਿੰਦੇ ਸਾਨੂੰ ਕੀ ਪਤਾ, ਪਹਿਲਾਂ ਤਾਂ ਟੁੱਟਾ ਹੋਊਗਾ, ਤੂੰ ਇੱਥੇ ਖੜਾ ਕੇ ਚੱਲ ਗਿਆ। ਉੱਥੇ ਦੱਸੋ ਕੀ ਜਵਾਬ ਦਈਏ?
ਕੀ ਇਹਦੇ ਤੇ GST number ਇਹਨਾਂ ਮੈਂਸ਼ਨ ਕੀਤਾ? ਕਿਉਂਕਿ ਜਿਹਨੂੰ ਠੇਕਾ
ਕੁਝ ਵੀ ਨਹੀਂ ਹੈ ਜੀ। ਦੇਖੋ, ਨਾ ਤਾਂ GST number mention ਹੈ,
ਇੱਥੇ ਕੁਝ ਨਹੀਂ ਹੈ ਜੀ।
ਉਹਨਾਂ ਨੇ ਆਪਣਾ ਨਾਮ ਨਹੀਂ ਦੱਸਿਆ ਜੀ ਨੰਬਰ।
ਨਾ ਇੱਥੇ ਠੇਕੇਦਾਰ ਦਾ ਨਾਮ, ਨਾ ਨੰਬਰ, ਨਾ ਕਿਸੇ ਅਫਸਰ ਦਾ ਕੋਈ ਕੰਪਲੇਨਰ ਨੰਬਰ, ਕੁਝ ਨਹੀਂ ਹੈ। ਸਿਰਫ ਇੱਕ ਪਰਚੀ ਲਿਖੀ ਹੈ, Feroze Gandhi market Ludhiana, MCL approved parking. ਹੁਣ ਗੱਲ ਇੱਥੇ ਇਹ ਆਂਦੀ ਹੈ ਕਿ ਅਗਰ MCL approved parking ਹੈ, it means ਇਹ ਕਹਿਣਾ ਚਾਹੁੰਦੇ ਆ ਵੀ ਇਹ ਜਿਹੜਾ 700 ਤੇ 1400 ਰੇਟ ਹੈ, ਇਹ ਸਰਕਾਰ ਨੇ ਕਿਹਾ ਵੀ 700 ਤੇ 1400 ਲਓ। ਜੇ MCL approved ਹੈ, ਫਿਰ 700 ਤੇ 1400 ਸਰਕਾਰ ਨੇ ਕਿਹਾ ਲਓ, ਫਿਰ ਇਹਦਾ ਮਤਲਬ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜੇ ਸਰਕਾਰ ਨੇ ਨਹੀਂ ਕਿਹਾ, ਫਿਰ ਠੇਕੇਦਾਰ ਸਾਹਿਬ ਨੂੰ ਸੋਚਣਾ ਚਾਹੀਦਾ ਵੀ ਮੈਂ ਨਜਾਇਜ਼ ਲੋਕਾਂ ਤੋਂ ਨਾ ਲਵਾਂ। ਗੱਲਾਂ ਤਾਂ ਦੋ ਹੀ ਆ, ਜਾਂ ਸਰਕਾਰ ਲੈ ਰਹੀ ਆ, ਠੇਕੇਦਾਰ ਸਾਹਿਬ ਲੈ ਰਹੇ ਆ।
ਗੱਲ ਇੱਕ ਇਹ ਵੀ ਹੈ ਨਾ ਕਿ ਹਾਂ ਵੀ ਸਰਕਾਰੀ ਟਾਈਮ ਦੇ ਵਿੱਚ ਵੀ ਬੰਦੇ ਆਹ ਹੋਈ ਹੈ।
ਸਟਾਫ ਇਹੀ ਹੈ, ਸਟਾਫ ਇਹੀ ਹੈ, ਸਟਾਫ ਚੇਂਜ ਨਹੀਂ ਹੋਇਆ, ਸਟਾਫ ਇੱਕੋ ਹੀ ਹੈ। ਪਹਿਲਾਂ ਜਿਹੜੇ ਸਰਕਾਰ ਕੋਲ ਜਿਹੜੀ ਇਹਦਾ ਉਹ ਸੀਗਾ, ਉਹਦੇ ਵੀ ਸਟਾਫ ਸੇਮ ਸੀਗਾ, ਹੁਣ ਜਿਹੜਾ ਸਟਾਫ ਹੈ, ਸਟਾਫ ਹੁਣ ਵੀ ਸੇਮ ਹੈ।
ਸਟਾਫ ਨੂੰ ਵੀ ਤਾਂ ਔਖਾਈ ਹੋ ਰਹੀ ਹੋਏਗੀ ਜਦੋਂ ਇਹ ਰੇਟ ਵੱਧ ਮੰਗ ਰਹੇ ਆ ਤਾਂ ਇਹਨਾਂ ਨੂੰ।
ਭਾਜੀ, ਹਰ ਬੰਦਾ ਲੜ ਕੇ ਜਾ ਰਿਹਾ ਉਹਨਾਂ ਦਾ।
ਭਾਜੀ, ਹਰ ਤੁਸੀਂ ਉਹਨਾਂ ਦੇ ਬਾਈਟ ਲਓ, ਹਰ ਬੰਦਾ ਲੜ ਕੇ ਜਾ ਰਿਹਾ ਉਹਨਾਂ ਦੇ ਨਾਲ ਵੀ ਮੈਂ ਨਹੀਂ ਦੇਣੇ। ਉਹ ਕਦੇ ਕਿਸੇ ਨੂੰ ਮਿੰਨਤਾਂ ਕਰ ਰਿਹਾ, ਕਦੇ ਕਿਸੇ ਨਾਲ ਲੜ ਕੇ ਰਹਿ ਰਿਹਾ। ਜਿਹੜਾ ਬੰਦਾ ਕਈ ਦੇ ਰਿਹਾ, ਕਈ ਉਦਾਂ ਹੀ ਗੱਡੀ ਲੈ ਕੇ ਜਾ ਰਿਹਾ ਵੀ ਮੈਂ ਨਹੀਂ ਦੇਣੇ, ਕਈ ਪਰਚੀ ਨਹੀਂ ਲੈ ਰਹੇ। ਬਹੁਤ ਜ਼ਿਆਦਾ ਦਿੱਕਤ ਸਵੇਰ ਤੋਂ ਆ ਰਹੀ ਹੈ। ਇਸੇ ਕਰਕੇ ਅਸੀਂ ਪਹਿਲੇ ਦਿਨ ਹੀ ਤੁਹਾਨੂੰ ਇਕੱਠਾ ਕਰ ਲਿਆ ਵੀ ਪਹਿਲੇ ਦਿਨ ਹੀ ਸਾਡਾ ਮੈਸੇਜ ਜਿਹੜਾ ਉਹ ਸਰਕਾਰ ਤੱਕ ਪਹੁੰਚ ਜਾਵੇ।
ਉਹ ਕਹਿੰਦੇ ਜਿੰਨੇ ਸਾਡਾ ਬਾਊ ਕਹੂਗਾ ਉਹਨੇ ਲਵਾਂਗੇ,
ਅਸੀਂ ਪਹਿਲੇ ਦਿਨ ਇਕੱਠਾ ਕਰਨ ਦਾ ਮਕਸਦ ਸਾਡਾ ਇਹ ਹੈ, ਨਹੀਂ ਤਾਂ ਅਸੀਂ RTI ਪਾ ਕੇ, ਪ੍ਰੋਪਰ ਡਾਕੂਮੈਂਟਰੀ ਕਢਾ ਕੇ, ਕਮਿਸ਼ਨਰ ਸਾਹਿਬ ਕਾਰਪੋਰੇਸ਼ਨ ਕੋਲ ਜਾ ਕੇ, DC ਮਾਨਯੋਗ ਸਾਹਿਬ ਕੋਲ ਜਾ ਕੇ ਸਾਰੀ ਕਾਨੂੰਨੀ ਕਾਰਵਾਈ ਵੀ ਕਰ ਸਕਦੇ ਸੀ। ਪਰ ਤੁਹਾਨੂੰ ਬੁਲਾਉਣ ਦਾ ਮਕਸਦ ਇਹ ਹੈ ਵੀ ਇਹ ਪਹਿਲੇ ਦਿਨ ਸਾਡੀ ਇੰਟੀਮੇਸ਼ਨ ਚਲੀ ਜਾਵੇ, ਬਾਕੀ ਕਾਗਜ਼ੀ ਕਾਰਵਾਈ ਹੁਣ ਅਸੀਂ ਸ਼ੁਰੂ ਕਰ ਦਾਂਗੇ ਅੱਜ ਤੋਂ।
ਜਦੋਂ ਸਵੇਰੇ ਇੱਕ ਵਾਰੀ ਆਉਂਦੇ ਹੋ, ਦੇਖਦੇ ਹੋ ਰੇਟ ਤੇ ਜ਼ਿਆਦਾ ਵੱਧ ਗਿਆ, ਇੱਕ ਵਾਰੀ ਹੈਰਾਨੀ ਨਹੀਂ ਹੁੰਦੀ ਦੇਖ ਕੇ ਵੀ ਆਹ ਕਿਤੋਂ ਇੱਕੋ ਦਮ ਨਵਾਂ ਜਿਹਾ ਬੋਰਡ ਲੱਗ ਗਿਆ ਹੈ,
ਪ੍ਰੋਬਲਮ ਸਰਕਾਰ ਦੀ ਹੈ।
ਕੱਲ ਕੁਝ ਹੋਰ ਸੀ ਤੇ ਅੱਜ ਕੁਝ ਹੋਰ ਹੈ।
ਲੱਗਦਾ ਨਹੀਂ ਵੀ ਕੀ ਹੋ ਗਿਆ ਇੱਕੋ ਦਮ?
ਦੇਖੋ ਜੀ, 700 ਰੁਪਇਆ ਸੁਣ ਕੇ ਤਾਂ ਸਭ ਦੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ ਵੀ ਮੈਂ ਮੋਟਰਸਾਈਕਲ ਖੜਾਉਣ ਦਾ 7-700 ਰੁਪਇਆ ਦੇਵਾਂ। ਚੰਡੀਗੜ੍ਹ ਦਾ parking 12 ਰੁਪਏ, 10 ਰੁਪਏ, 7 ਰੁਪਏ, 15, 17 ਇਦਾਂ ਉਹਨਾਂ ਦਾ ਰੇਟ ਹੁੰਦਾ, 12, 15, 17 ਇਦਾਂ ਹੁੰਦਾ 4 ਵੀਲਰ ਦਾ ਘੰਟੇ ਦੇ ਹਿਸਾਬ ਨਾਲ।
ਉਹ ਵੀ 4 ਵੀਲਰ ਦਾ।
ਤੇ ਅਸੀਂ 7-700 ਰੁਪਇਆ ਪਾਸ ਦਾ ਦੇਣ ਲੱਗ ਜਾਈਏ ਤੇ ਜਿਹੜਾ ਮੋਟਰਸਾਈਕਲ ਉਹਦਾ 30-30 ਰੁਪਏ ਸ਼ਾਮ ਨੂੰ ਪਰਚੀ ਦੇਣ ਲੱਗ ਗਏ, ਫਿਰ ਤਾਂ ਸਰ ਗਿਆ ਜੀ ਲੋਕਾਂ ਦਾ। ਫਿਰ ਹੁਣ ਕਮਾਈ ਕਰੀਏ ਕਿ ਕੀ ਕਰੀਏ, ਦੱਸੋ?
ਠੀਕ ਹੈ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਜੀ ਭਾਈ, ਕੀ ਕਹਿਣਾ ਚਾਹੋਗੇ ਕਿ ਅੱਜ ਜਿਹੜੇ ਰੇਟ ਵਧਾਤੇ ਇਹਨਾਂ ਨੇ, 700 ਰੁਪਏ ਪਾਸ ਕਰਤਾ ਪਰ ਮੰਥ ਇਹਨਾਂ ਨੇ ਹੁਣ, ਜਿਹੜਾ ਬਾਈਕ ਦਾ ਵਾ ਤੇ 1400 ਰੁਪਏ ਕਾਰ ਦਾ ਕਰਤਾ।
ਤੇ ਬਹੁਤ ਨਜਾਇਜ਼ ਕੀਤਾ ਹੈਗਾ, ਇਹਨਾਂ ਤਾਂ ਵਧਾਉਣਾ ਹੀ ਨਹੀਂ ਚਾਹੀਦਾ ਹੈਗਾ। ਕੋਈ ਸਰਵਿਸ ਤਾਂ ਹੈ ਨਹੀਂ ਇੱਥੇ। ਜਦੋਂ ਬਰਸਾਤ ਆਉਂਦੀ ਹੈ, ਦਰਿਆ ਬਣ ਜਾਂਦਾ ਹੈ, ਗੱਡੀ ਬਾਹਰ ਨਿਕਲਣ ਦੀ ਵੀ ਜਗ੍ਹਾ ਨਹੀਂ ਹੁੰਦੀ।
ਨਹੀਂ, ਨਾਲੇ ਕਿਹਾ ਜਾ ਰਿਹਾ ਕਿ ਜਿਹੜਾ ਗੱਡੀ 'ਚ ਕੋਈ ਟੁੱਟ ਭੱਜ ਹੋਊਗੀ, ਉਹਦਾ ਵੀ ਕਲੇਮ ਤੁਹਾਡਾ ਹੀ ਹੋਊਗਾ, parking ਠੇਕੇਦਾਰ ਦਾ ਨਹੀਂ ਹੋਊਗਾ, ਭਲੇ ਚੋਰੀ ਹੋ ਜੇ।
ਨਹੀਂ, ਇਹ ਤਾਂ ਗਲਤ ਚੀਜ਼ ਹੈ।
ਹੁਣ ਇਹਦਾ ਤੁਸੀਂ ਵਿਰੋਧ ਕਰ ਰਹੇ ਹੋ?
ਬਿਲਕੁਲ ਵਿਰੋਧ ਕਰਦੇ ਹੈਗੇ ਆ, ਜਾਇਜ਼ ਹੋਣਾ ਚਾਹੀਦਾ। ਜੇ ਠੀਕ ਹੈ ਮਹਿੰਗਾਈ ਵੱਧ ਰਹੀ ਹੈ, ਪਰ ਠੇਕਾ ਵਧਣਾ, ਲਿਮਟ ਵਧਣਾ ਚਾਹੀਦਾ ਨਾ। ਇਹ ਤਾਂ ਗੌਰਮੈਂਟ ਨੂੰ ਸੋਚਣਾ ਚਾਹੀਦਾ ਹੈਗਾ ਨਾ ਕਿ ਫੈਸਿਲਿਟੀ ਕੀ ਦੇ ਰਹੇ ਹੈਗੇ।
ਫੈਸਿਲਿਟੀ ਇੱਥੇ ਕੁਝ ਵੀ ਨਹੀਂ ਹੈਗੀ।
ਬਿਲਕੁਲ ਕੁਛ ਨਹੀਂ ਇੱਥੇ ਤਾਂ। ਜਿਸ ਟਾਈਮ ਬਰਸਾਤ ਥੋੜ੍ਹੀ ਜਿਹੀ ਆਉਂਦੀ ਹੈ ਵੀ ਕਾਰ ਵਿੱਚ ਕਾਰ ਹੁੰਦੀ ਹੈ ਤੇ ਆਸ-ਪਾਸ ਪਾਣੀ ਹੁੰਦਾ ਹੈਗਾ ਬਸ।
ਤੇ ਕਾਰ ਦਾ 1400 ਰੁਪਏ ਪਰ ਮੰਥ ਕਰਤਾ ਇਹਨਾਂ ਨੇ।
ਇਹ ਤਾਂ ਗਲਤ ਹੈ, ਇਹ ਸਭ ਕੋਈ ਲੁੱਟ ਮਾਰੀ ਹੈ ਸਾਰੀ ਇਹ ਤਾਂ। ਲੁੱਟ ਘਸੀਟ ਹੀ ਹੈ।
ਕਿਵੇਂ ਦੇਖਦੇ ਹੋ ਕਿ ਸਰਕਾਰ ਤਾਂ ਕਹਿ ਰਹੀ ਅਸੀਂ ਸਹੂਲਤਾਂ ਦੇਵਾਂਗੇ, ਪਰ ਇੱਥੇ ਸਹੂਲਤਾਂ ਕੋਈ ਨਹੀਂ ਮਿਲ ਰਹੀਆਂ।
ਸਹੂਲਤਾਂ ਤੁਸੀਂ ਦੇਖ ਹੀ ਰਹੇ ਹੋ ਜੀ, ਆਹ parking ਇੱਥੇ ਦੇਖੋ, 10 ਸਾਲ ਹੋ ਗਏ ਇੱਥੇ ਇੱਦਾਂ ਰੋਲੀ ਪਈ ਹੈ, ਪਾਣੀ ਖੜ ਜਾਂਦਾ ਇੱਥੇ, ਤੁਸੀਂ ਲੰਘ ਨਹੀਂ ਸਕਦੇ, ਕੋਈ ਗੱਡੀ ਪਾਰਕ ਨਹੀਂ ਕਰ ਸਕਦੇ ਇੱਥੇ। ਤੇ ਪੈਸੇ ਵਧਾਉਣ ਨੂੰ ਵਧਾਈ ਜਾਂਦੇ ਆ, ਹਰ ਵਾਰੀ ਪੈਸੇ ਵਧਾਈ ਜਾਂਦੇ ਆ, ਕੋਈ ਤਰੀਕਾ ਥੋੜ੍ਹੀ ਹੈਗਾ।
ਕੋਈ
ਕਿੱਥੇ ਸਰ ਪਹਿਲਾਂ 500 ਰੁਪਈਆ ਸੀ ਪਰਚੀ, ਉੱਥੇ ਹੁਣ 1400 ਕਰ ਦਿੱਤੀ ਹੈ ਜੀ।
ਬਾਲ ਬਿਲਕੁਲ ਜੀ ਗਲਤ ਹੈ, ਸਭ ਕੋਈ ਨਜਾਇਜ਼ ਹੈਗਾ ਤਾਂ ਇੱਥੇ ਲੁੱਟ ਹੀ।
ਕੀ ਲੱਗਦਾ ਵਾ ਕਿ ਇਹਨਾਂ ਨੇ ਇਹ ਵੀ ਨਾਲ ਮੈਂਸ਼ਨ ਕਰਤਾ ਕਿ ਜੇ ਕਾਰ ਚੋਰੀ ਹੋ ਜਾਂਦੀ ਹੈ ਜਾਂ ਕੋਈ ਵਹੀਕਲ ਚੋਰੀ ਹੋ ਜਾਂਦਾ ਵਾ ਜਾਂ ਉਹ 'ਚ ਕੋਈ ਟੁੱਟ ਭੱਜ ਹੁੰਦੀ, ਉਹ 'ਚ ਠੇਕੇਦਾਰ ਦਾ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ, ਜਿਹਦੀ ਗੱਡੀ ਉਹ ਆਪ ਜ਼ਿੰਮੇਵਾਰ ਹੋਊਗਾ।
ਤੇ ਫਿਰ parking ਦਾ ਮਤਲਬ ਕੀ ਹੋਇਆ ਠੇਕੇਦਾਰ ਇੱਥੇ? ਫਿਰ ਤਾਂ ਤੁਸੀਂ ਜਿੱਥੇ ਮਰਜ਼ੀ ਗੱਡੀ ਖੜੀ ਕੇ ਚੱਲ ਜਾਓ, ਜੇ ਰਿਸਪੌਂਸਿਬਿਲਟੀ ਹੈ ਨਹੀਂ ਗੀ।
ਕਹਿੰਦੇ ਜਿਹਦੀ ਇੰਸ਼ੋਰੈਂਸ ਆ ਉਹਨੂੰ ਕਲੇਮ ਮਿਲੂਗਾ।
ਜਿਹਦਾ ਕਹਿੰਦੇ ਇੰਸ਼ੋਰੈਂਸ ਹੋਊਗਾ, ਸਿਰਫ ਉਹਨੂੰ ਕਲੇਮ ਦੇਵਾਂਗੇ।
ਨਹੀਂ, ਇੰਸ਼ੋਰੈਂਸ ਕੰਪਨੀ ਨੇ ਕਲੇਮ ਦੇਣੀ ਉਹ ਤਾਂ ਦਊਗੀ, ਬਟ ਜਿਹੜਾ ਅੰਦਰ ਕੋਈ ਸਮਾਨ ਉਹਦੀ ਵੀ ਕਲੇਮ ਦਊਗੀ ਇੰਸ਼ੋਰੈਂਸ ਕੰਪਨੀ। ਇੰਸ਼ੋਰੈਂਸ ਕੰਪਨੀ ਤਾਂ ਗੱਡੀ ਦਾ ਦੇ ਸਕਦੀ ਹੈ ਕਲੇਮ, ਅੰਦਰ ਕੋਈ ਸਮਾਨ ਚੋਰੀ ਹੋ ਗਿਆ ਉਹਦੀ ਕੌਣ ਜ਼ਿੰਮੇਵਾਰੀ ਲੈ ਸਕਦਾ? ਠੀਕ ਹੈ ਨਾ?
ਹੁਣ ਤੁਸੀਂ ਇਹਦਾ ਵਿਰੋਧ ਕਰਦੇ ਹੋ ਇਹਨਾਂ ਦਾ, ਠੇਕੇਦਾਰ ਦਾ?
ਬਿਲਕੁਲ ਵਿਰੋਧ ਕਰਦੇ ਜੀ, ਗਲਤ ਹੈ ਤਾਂ।
ਜਿਹੜੇ ਨੌਜਵਾਨ ਇਸ ਚੀਜ਼ ਦਾ ਵਿਰੋਧ ਕਰ ਰਹੇ, ਉਹਨਾਂ ਨਾਲ ਖੜੇ ਹੋ ਸਰ?
ਬਿਲਕੁਲ ਖੜੇ ਹਾਂ, ਅਸੀਂ ਨਾਲ ਖੜੇ ਹਾਂ, ਜਿੱਥੇ ਨਜਾਇਜ਼ ਹੋਵੇ ਉਹਦੇ ਨਾਲ ਖੜੇ ਹਾਂ। ਜੈਨੂਅਨ ਜੀ ਚੀਜ਼ ਹੋਣੀ ਚਾਹੀਦੀ ਹੈ। 500 ਸੀ 600 ਹੋ ਗਿਆ, ਠੀਕ ਸਮਝ ਆਉਂਦੀ ਕਹਾਣੀ, ਬਟ ਜੇ ਤੁਸੀਂ 500 1400 ਕਰ ਦੋਗੇ ਉਹ ਤਾਂ ਫਿਰ ਨਜਾਇਜ਼ ਹੀ ਹੈ ਨਾ।
ਕੋਈ ਬਿਨਾਂ ਇੰਟੀਮੇਸ਼ਨ
ਉਹ ਤਾਂ ਮਤਲਬ ਇੱਕ ਪਾਸੇ ਤੁਸੀਂ ਕਹਿ ਦਿੰਦੇ ਅਸੀਂ ਫ੍ਰੀ ਬਿਜਲੀ ਦੇ ਦਾਂਗੇ, ਦੂਜੇ ਪਾਸੇ ਹਰੇਕ ਪਾਸੇ ਮਤਲਬ ਰੇਟ ਵਧਾਈ ਜਾਂਦੇ ਹੋ, ਇਹ ਕੋਈ ਤਰੀਕਾ ਥੋੜ੍ਹੀ ਹੈਗਾ।
ਬਿਨਾਂ ਇੰਟੀਮੇਸ਼ਨ ਦੇ ਵਧਾ ਦਿੱਤੇ ਗਏ। ਕੱਲ ਰੇਟ ਪੁਰਾਣੇ ਸੀ, ਅੱਜ ਨਵੇਂ ਫੇਰ ਲਾਤੇ।
ਗਲਤ ਹੈ ਜੀ, ਬਹੁਤ ਗਲਤ ਹੈ ਤਾਂ।
ਠੀਕ। ਪਹਿਲਾਂ ਕਿੰਨੀ ਦੇ ਰਹੇ ਸੀ?
ਪਹਿਲਾਂ 10 ਰੁਪਏ ਸੀ ਜੀ।
ਇਹਨਾਂ ਨੇ ਬਿਨਾਂ ਇੰਟੀਮੇਸ਼ਨ ਵਧਾ ਦਿੱਤਾ।
ਕੁਛ ਨਹੀਂ ਭਾਈ, ਕੋਈ ਇੰਟੀਮੇਸ਼ਨ ਨਹੀਂ। ਹੁਣ ਬੰਦਾ ਜਿਹੜਾ ਇੱਥੇ ਵਰਕਿੰਗ ਕਰ ਰਿਹਾ ਵਾ, ਉਹਨੇ ਮਹੀਨੇ 'ਚ 30 ਦਿਨ ਆਣਾ, 25 ਦਿਨ ਆਣਾ ਵਾ। 25 ਦਿਨ ਦੇ ਹਿਸਾਬ ਨਾਲ 25 ਰੁਪਏ ਰੋਜ਼ ਦੇ ਡੇਲੀ ਹੋਊਗਾ। ਉਹ ਬੰਦਾ ਆਪਣਾ ਘਰੇ ਗਏ ਕੀ ਲੈ ਕੇ ਜਾਊਗਾ ਪੈਸੇ? 1000 ਰੁਪਏ ਤਾਂ ਉਹਨੇ ਸਿਰਫ parking ਦਾ ਦੇ ਦੇਣਾ ਵਾ ਇੱਥੇ। ਉੱਤੇ ਇਹ ਅਵੈਧ ਵਸੂਲੀ ਕਰਦੇ ਇੱਥੇ। ਜੇ ਬੰਦਾ 25 ਰੁਪਏ ਲੈ ਰਹੇ ਆ, ਕੋਈ ਉਹਦੀ ਸਿਕਿਉਰਿਟੀ ਨਹੀਂ ਦਿੰਦੇ। ਮੋਟਰਸਾਈਕਲ ਕੱਲ ਨੂੰ ਚੱਕਿਆ ਜਾਂਦਾ, ਫਿਰ ਵੀ ਉਹਨਾਂ ਦੇ ਕਹਿੰਦੇ ਆ ਕਿ ਨਹੀਂ, ਸਾਡੇ ਕੋਲ ਕੋਈ ਨਹੀਂ ਉਹਦਾ ਹੈਗਾ ਵਾ।
ਉਹਨਾਂ ਨੇ ਪਹਿਲੇ ਹੀ ਪਰਚੀ ਤੇ ਮੈਂਸ਼ਨ ਕਰਤਾ ਕਿ ਜੇ ਚੋਰੀ ਹੋ ਜਾਂਦਾ ਜਾਂ ਕੋਈ ਚੀਜ਼ ਟੁੱਟ ਜਾਂਦੀ।
ਭਾਈ ਚੋਰੀ ਹੋ ਜਾਂਦਾ ਵਾ, ਉਹ ਗਲਤ ਚੀਜ਼ ਆ ਨਾ। ਪਹਿਲਾਂ ਤਾਂ parking ਦੇ ਪੈਸੇ ਵੀ ਫਾਲਤੂ ਲੈ ਰਹੇ, 10 ਰੁਪਏ ਦੀ parking ਆ, 25 ਰੁਪਏ ਲੈ ਰਹੇ, ਕਾਹਦਾ ਲੈ ਰਹੇ ਆ? ਜਿਹੜੇ ਬੰਦੇ ਰੋਜ਼ ਇੱਥੇ ਕੰਮ ਕਰਦੇ, ਉਹ ਤਾਂ parking ਦੇ ਪੈਸੇ ਦੇਣਗੇ ਜਾਂ ਸੈਲਰੀਆਂ ਲੈਣਗੇ ਆਪਣੀਆਂ?
ਜਿਹੜੀ
ਕੀ ਕਹਿਣਾ ਚਾਹੋਗੇ ਤੁਸੀਂ?
ਭਾਈ ਗਲਤ ਹੈ, ਗਵਰਨਮੈਂਟ ਨੂੰ ਇੱਥੇ ਐਕਸ਼ਨ ਲੈਣਾ ਚਾਹੀਦਾ। ਗਵਰਨਮੈਂਟ ਸਾਡੀ ਉਹਦੀ ਚੋਰ ਆ ਜਿਹੜੀ ਇੱਥੇ ਕਰਦੀ ਪਈ ਆ ਇਹ ਕੰਮ। ਅਬ ਬੰਦਿਆਂ ਨੂੰ ਦੇ ਰਹੀ ਆ, ਆਪਣਾ ਠੇਕੇ ਲੋਡ ਕਰਦੇ ਰਹੀ ਆ ਪ੍ਰਾਈਵੇਟ ਸੈਕਟਰ 'ਚ।
ਜਿਹੜੇ ਤੁਹਾਡੇ ਸਾਥੀ ਬਾਹਰ ਪ੍ਰੋਟੈਸਟ ਕਰਦੇ ਪਏ ਇਹਨਾਂ ਦੇ ਖਿਲਾਫ, ਕੀ ਉਹਨਾਂ ਸਾਥ ਦਿੰਦੇ ਹੋ?
ਬਿਲਕੁਲ ਦਿੰਦੇ ਆ ਜੀ, ਬਿਲਕੁਲ ਦਿੰਦੇ ਆ, ਸਾਥ ਦਿੰਦੇ ਆ ਉਹਨਾਂ ਦਾ ਜੀ।
ਨੇ ਰੇਟ ਇੱਕੋ ਦਮ ਤੁਹਾਡੇ ਵਧਾ ਤੇ ਪਰਚੀਆਂ ਦੇ।
ਯਾਰ, ਰੇਟ ਵਧਣ ਨਾਲ ਦਿੱਕਤਾਂ ਹੀ ਆ, ਬਹੁਤ ਪ੍ਰੋਬਲਮ ਆ ਰਹੀ ਹੈਗੀ ਆ। ਇੱਥੇ ਸਰਵਾਈਵ ਕਰਨਾ ਮੁਸ਼ਕਿਲ ਹੋਇਆ ਪਿਆ ਤੇ ਸ਼ਾਮ ਨੂੰ ਜਾਣਾ ਤੇ ਇਹਨਾਂ ਨੂੰ ਨਾ ਦਈਏ ਤਾਂ ਇਹ ਵੀ ਮੁੰਡੇ ਕੀ ਕਰਨ, ਇਹਨਾਂ ਨੂੰ ਵੀ ਅੱਗੇ ਉਹ ਹੈਗੇ ਆ ਵੀ ਹਾਂ ਵੀ ਇੰਨੇ ਪੈਸੇ ਤਾਂ ਲੈਣੇ ਆ, ਇਹਨਾਂ ਦੀ ਵੀ ਨੌਕਰੀਆਂ ਨੇ।
ਪਰ ਗਵਰਨਮੈਂਟ ਨੇ ਹਾਲੇ ਇੱਦਾਂ ਦਾ ਕੋਈ ਵੀ ਨਹੀਂ ਕੱਢਿਆ ਸੀਗਾ ਕਿ ਅਸੀਂ ਰੇਟ ਵਧਾ ਰਹੇ ਹਾਂ, ਕੋਈ ਨੋਟੀਫਿਕੇਸ਼ਨ ਨਹੀਂ ਸੀ ਨਗਰ ਨਿਗਮ ਵੱਲੋਂ।
ਯਾਰ, ਉਹੀ ਗੱਲ ਆ, ਹੁਣ ਦੇਖੋ ਇੰਨੀਆਂ ਸੁਰਖੀਆਂ 'ਚ ਤਾਂ ਬੰਦਾ ਕੋਈ ਵੀ ਨਹੀਂ ਰਹਿੰਦਾ, ਪਰ ਗੌਰਮੈਂਟ ਨੂੰ ਚਾਹੀਦਾ ਵਾ ਵੀ ਦੇਖੋ ਹਰੇਕ ਵਾਰੀ ਇਕੁਅਲ ਸੋਚੇ, ਜਿੰਨਾ ਰੇਟ ਹੈਗਾ ਉਨਾ ਹੋਣਾ ਚਾਹੀਦਾ। I think 10 ਰੁਪਏ ਬਾਈਕ ਦਾ ਬਿਲਕੁਲ ਜਾਇਜ਼ ਹੈ।
ਨਾਲ ਇਹਨਾਂ ਨੇ ਇੱਕ ਮੈਂਸ਼ਨ ਚੀਜ਼ ਨਵੀਂ ਕਰਤੀ ਕਿ ਜੇ ਕੋਈ ਚੋਰੀ ਹੋ ਜਾਂਦੀ ਤੁਹਾਡੀ ਬਾਈਕ ਜਾਂ ਪਾਰਟ ਚੋਰੀ ਹੋ ਜਾਂਦਾ ਜਾਂ ਟੁੱਟ ਭੱਜ ਹੁੰਦੀ ਆ, ਉਹਦੇ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ।
ਉਹੀ ਤਾਂ ਗੱਲ ਆ, ਫਿਰ ਉਹ ਤਾਂ ਫਿਰ ਸਾਡੇ ਆਲਰੇਡੀ ਇੰਸ਼ੋਰੈਂਸ ਵੀ ਤਾਂ ਹੈਗੀ ਆ, ਫਿਰ ਅਸੀਂ parking ਕਰਨ ਦਾ ਕੀ ਸਾਨੂੰ ਮਿਲਦਾ? ਵੈਸੇ ਵੀ ਸਾਡੇ ਬਾਈਕਾਂ ਦੇ ਹਾਲਾਤ ਮਾੜੇ ਹੁੰਦੇ ਜਾ ਰਹੇ ਦਿਨੋਂ ਦਿਨ, ਕਦੇ ਇੰਡੀਕੇਟਰ ਟੁੱਟ ਗਿਆ, ਕਦੇ ਕੁਛ ਟੁੱਟ ਗਿਆ, ਇਹ ਕਾਫੀ ਦਿੱਕਤਾਂ ਰਹਿੰਦੀਆਂ।
ਸਰ, ਹੁਣ ਕਿੰਨੇ ਲਿੱਤੇ ਤੁਹਾਡੇ ਕੋਲੋਂ?
ਹੁਣ 25 ਰੁਪਏ।
ਹੁਣ 25 ਰੁਪਏ ਲਿੱਤੇ ਹੈ।
ਹਾਂਜੀ
ਪਹਿਲਾਂ ਕਿੰਨੇ ਲੈ ਰਹੇ ਸੀ?
ਇੰਨੇ ਇਕੱਠ ਹੋਣ ਤੋਂ ਬਾਅਦ ਵੀ ਕੋਈ ਨਹੀਂ ਦੇਖਣ ਨੂੰ ਮਿਲਿਆ?
ਮੈਡਮ, ਹੁਣ ਤਾਂ ਦੇਖੋ ਅੱਜ ਜਿਹੜੀ ਪਰਚੀ ਕੱਟੀ ਆ ਉਹ ਤਾਂ ਆਪਾਂ ਨੂੰ ਦੇਣੇ ਪੈਣੇ। ਹੁਣ ਕੱਲ੍ਹ ਨੂੰ ਜੇ ਕੋਈ ਹੱਲ ਹੋ ਜਾਂਦਾ ਫਿਰ ਕੀ ਪਤਾ ਟਾਈਮ ਅੱਛੇ ਆ ਜਾਣ, ਕਹਿੰਦੇ ਨੇ ਵਧੀਆ
ਪਹਿਲਾਂ ਕਿੰਨੇ ਦੇ ਰਹੇ ਸੀ?
ਪਹਿਲਾਂ ਕਿੰਨੇ ਦੇ ਰਹੇ?
ਦਿਨ ਆਣੇ ਆ, ਹਾਲੇ ਤੱਕ ਤਾਂ ਆਏ ਨਹੀਂ।
ਪਹਿਲਾਂ ਪਹਿਲਾਂ 10।
ਪਹਿਲਾਂ 10 ਰੁਪਏ, ਜਦੋਂ ਕਾਰਪੋਰੇਸ਼ਨ ਸੀ 10 ਰੁਪਏ, ਉਦੋਂ ਪਹਿਲਾਂ 20 ਰੁਪਏ ਦਿੰਦੇ ਆਏ। ਹਾਂਜੀ, ਸਰਕਾਰ ਨੂੰ ਆਹੀ ਕਹਿਣਾ ਚਾਹੁੰਦਾ ਵੀ ਵਧੀਆ ਤਰ੍ਹਾਂ ਚੱਲਣਾ ਚਾਹੀਦਾ, ਸਿਸਟਮ ਬਣਾਉਣਾ ਚਾਹੀਦਾ, ਹਰੇਕ ਲਈ ਇਕੁਐਲਿਟੀ ਹੋਣੀ ਚਾਹੀਦੀ ਹੈ ਵੀ ਹਾਂਜੀ ਵੀ ਕਿਸੇ ਨਾਲ ਵੀ ਗਰੀਬ ਨਾਲ ਧੱਕਾ ਨਾ ਹੋਵੇ, ਹਰੇਕ ਨੂੰ ਪੈਰਲਲ ਲੈ ਕੇ ਜਾਣਾ ਚਾਹੀਦਾ।
ਕੀ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰ, ਕੀ ਨਾਮ ਹੈ ਤੁਹਾਡਾ ਔਰ ਅੱਜ ਪ੍ਰਦਰਸ਼ਨ ਕੀਤਾ ਹੈ ਠੇਕੇਦਾਰ ਨੂੰ ਲੈ ਔਰ parking ਨੂੰ ਲੈ ਕੇ ਕਹਿੰਦੇ ਰੇਟ ਵੱਧ ਵਸੂਲੇ ਜਾ ਰਹੇ, ਕੀ ਕਹਿਣਾ ਜੀ ਤੁਹਾਡਾ ਸਰ?
ਸਰ, ਸਾਡੇ ਵੱਲੋਂ ਕੋਈ ਵੀ ਰੇਟ ਵੱਧ ਨਹੀਂ ਵਸੂਲਿਆ ਜਾ ਰਿਹਾ। ਪੂਰੀ ਫਿਰੋਜ਼ਗਾਂਹ ਦੀ ਮਾਰਕੀਟ ਦੇ ਵਿੱਚ 40 ਬੋਰਡ ਮੈਂ ਲਗਾਏ ਹੈ, ਜੋ ਕਿ ਸਰਕਾਰੀ ਸ਼ਰਤਾਂ ਦੇ ਅਨੁਸਾਰ ਰੇਟ ਸਾਨੂੰ ਮਿਲਿਆ ਹੈ, ਠੀਕ ਹੈ ਜੀ। ਔਰ 7 ਬੋਰਡ ਇਹੋ ਜਿਹੇ ਰਹਿ ਗਏ ਸੀ ਜਿਨ੍ਹਾਂ ਉੱਪਰ ਬੜਾ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਜਿਹੜੇ ਫਿਰੋਜ਼ਗਾਂਹ ਦੀ ਮਾਰਕੀਟ ਦੇ ਅੰਦਰ ਕੰਮ ਕਰਨ ਵਾਲਾ ਸਟਾਫ ਹੈ, ਉਹ ਆਪਣੇ ਮਾਲਕਾਂ ਤੋਂ ਇੱਕ ਲਿਸਟ ਬਣਵਾ ਕੇ ਔਰ ਫਿਰੋਜ਼ਗਾਂਹ ਦੀ ਮਾਰਕੀਟ ਐਸੋਸੀਏਸ਼ਨ ਤੋਂ ਰਿਕਮੈਂਡ ਕਰਾ ਕੇ ਜੇ ਸਾਡੇ ਕੋਲੇ ਲਿਸਟ ਆਉਂਦੀ ਹੈ ਤਾਂ ਉਹ ਲਿਸਟ ਦਾ ਰੇਟ ਸ਼ਰਤਾਂ ਅਨੁਸਾਰ 500 ਰੁਪਏ ਸਕੂਟਰ ਔਰ 1000 ਰੁਪਏ ਕਾਰ ਹੈ।
ਥੋੜਾ ਨੀਚੇ ਹੋਰਾਂ ਨੂੰ ਵੀ ਦਿੰਦੇ।
ਔਰ ਜੇ ਕੋਈ ਬਾਹਰਲਾ ਵਿਅਕਤੀ ਆ ਕੇ ਬਣਾਉਂਦਾ ਹੈ ਤਾਂ ਉਹਦੇ ਲਈ 700 ਰੁਪਏ ਔਰ 1400 ਰੁਪਏ ਰੇਟ ਹੈ ਔਰ ਇਹ ਸਰਕਾਰੀ ਰੇਟ ਹੈ ਜੀ, ਅਸੀਂ ਉਸ ਤੋਂ ਉੱਪਰ ਕੋਈ ਵਸੂਲੀ ਨਹੀਂ ਕਰ ਰਹੇ, ਠੀਕ ਹੈ ਜੀ। ਔਰ ਜੋ ਸਰਕਾਰੀ ਰੇਟ ਹੈ ਉਹ ਸਾਰੇ ਬੋਰਡ ਲੱਗੇ ਹੋਏ ਆ। ਜੇ ਉਸ ਤੋਂ ਵੱਧ ਕੋਈ ਵੀ ਵਿਅਕਤੀ ਪੈਸੇ ਮੰਗਦਾ ਹੈ ਤਾਂ ਮੇਰੀ ਪਬਲਿਕ ਤੋਂ ਇਹ ਅਪੀਲ ਹੈ ਕਿ ਬਿਲਕੁਲ ਵੀ ਪੈਸੇ ਨਾ ਦੇਣ।
ਪਰ ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਪਹਿਲਾਂ ਕੋਈ ਇੰਟੀਮੇਸ਼ਨ ਨਹੀਂ ਦਿੱਤਾ ਗਿਆ ਸੀ ਇਸ ਚੀਜ਼ ਦਾ।
ਸਰ, ਇਹਦੇ 'ਚ ਮੇਰਾ ਤਾਂ ਕੋਈ ਮਸਲਾ ਨਹੀਂ ਸਰ, ਇੰਟੀਮੇਸ਼ਨ ਤਾਂ ਸਰਕਾਰ ਦਾ ਕੰਮ ਹੈ ਦੇਖਣਾ ਸਰ। ਜਿਹੜਾ ਹਾਊਸ ਹੈ, ਮੇਅਰ ਸਾਹਿਬ ਉਹਨਾਂ ਨੇ ਇਹਦੇ ਰੇਟਸ ਬਣਾ ਕੇ ਟੈਂਡਰ ਲਗਾਇਆ ਸੀ ਅੱਜ ਤੋਂ 3 ਮਹੀਨੇ ਪਹਿਲਾਂ, ਉਹਦੇ 'ਚ ਮੇਰਾ ਤਾਂ ਕੋਈ ਵੀ ਮਤਲਬ ਨਹੀਂ ਸੀ।
ਠੇਕਾ ਸਰ ਕਿੰਨੇ ਦੀ ਗਿਆ ਸੀਗਾ, ਕਿੰਨੀ ਕਿੰਨੀ ਅਮਾਉਂਟ 'ਚ ਗਿਆ ਸੀ ਠੇਕਾ?
ਇਹ ਠੇਕਾ ਗਿਆ ਜੀ 1 ਕਰੋੜ 31 ਲੱਖ ਰੁਪਈਆ ਪਲੱਸ 20%, 18% GST, 2% TCS, ਇਹ ਤਕਰੀਬਨ 1.5 ਕਰੋੜ ਪਲੱਸ ਦਾ ਪੈਂਦਾ ਸੀ।
SMZ Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।